ਪਿਛਲੇ ਕਈ ਦਿਨਾਂ ਤੋਂ ਪਟਿਆਲਾ 'ਚ ਮੋਟਰਸਾਈਕਲ ਚੋਰੀ ਦੀਆਂ ਘਟਨਾਵਾਂ 'ਚ ਵਾਧਾ ਹੋ ਰਿਹਾ ਹੈ। ਕੁਝ ਮਾਮਲਿਆਂ 'ਚ ਪਟਿਆਲਾ ਦੀ ਅਰਬਨ ਸਟੇਟ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਪਟਿਆਲਾ ਪੁਲਿਸ ਨੇ ਮੋਟਰਸਾਈਕਲ ਚੋਰੀ ਕਰਨ ਵਾਲੇ گروਹ ਦੇ 2 ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ 21 ਮੋਟਰਸਾਈਕਲ ਬਰਾਮਦ ਕੀਤੀਆਂ ਹਨ ਅਤੇ 4 ਐਕਟਿਵਾ ਬਰਾਮਦ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪਿਛਲੇ ਸਮੇਂ ਦੌਰਾਨ ਸਾਡੇ ਸਿਟੀ ਦੇ ਅੰਦਰ ਸਾਡੇ ਸਬੂਡੀਜਨ ਦੇ ਅੰਦਰ ਕਾਫੀ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ ਵਾਹਨ ਜਿਹੜੇ ਨੇ ਉਹਨਾਂ ਦੀ ਚੋਰੀ ਹੋ ਰਹੀ ਸੀਗੀ ਟੂ-ਵੀਲਰ ਇਸ ਦੇ ਬਾਰੇ ਐਸਐਚਓ ਅਰਬਨ ਸਟੇਟ ਅਮਨਦੀ ਬਰਾੜ ਔਰ ਇਹਨਾਂ ਦੀ ਸਮੁੱਚੀ ਟੀਮ ਨੇ ਬੜੀ ਮਿਹਨਤ ਦੇ ਨਾਲ ਇਸ ਦਾ ਸਰਾਗ ਲਗਾਇਆ ਕੱਲ ਇਹਨਾਂ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਜਿਦੇ ਵਿੱਚ ਦੋ ਵਿਅਕਤੀ ਇਹਨਾਂ ਨੇ ਰਾਉਂਡ ਅਪ ਕੀਤੇ ਸੀਗੇ ਲਖਵੀਰ ਸਿੰਘ ਔਰ ਇਕਬਾਲਪ੍ਰੀਤ ਦੋਨਾਂ ਨੂੰ ਜਦੋਂ ਪੁੱਛਗਿੱਛ ਕੀਤੀ ਇੰਟਰੋਗੇਟ ਕੀਤੇ ਗਏ ਇਹਨਾਂ ਕੋਲ 25 ਵਾਹਨ ਜਿਹੜੇ ਨੇ ਸਾਨੂੰ ਟੂ-ਵੀਲਰ ਫਰਮਦ ਹੋਏ ਨੇ ਉਹਦੇ ਵਿੱਚ ਮੋਟਰਸਾਈਕਲ ਔਰ ਕਨੈਕਟਿਕ ਜਿਹੜੇ ਨੇ ਸਕੂਟਰ ਹੈਗੇ ਨੇ ਕੇਸ ਰਿਸਟ੍ਰਿਕ ਕਰ ਲਿਆ ਇਹਨਾਂ ਦਾ ਪੁਲਿਸ ਰਿਮਾਂਡ ਜਿਹੜਾ ਹੈ ਲਿਆ ਗਿਆ ਫਰਦਰ ਜਿਹੜੀ ਐ ਇਨਵੈਸਟੀਗੇਸ਼ਨ ਚੱਲ ਰਹੀ ਆ ਸਰ ਜਾਣਕਾਰੀ ਜਾਇ ਹੈ ਕਿਥੋਂ ਕਿਥੋਂ ਦੀ ਚੋਰੀ ਕਰਦੇ ਸੀ ਕਿਹੜੇ ਕਿਹੜੇ ਵੱਕੋ ਵਕਰੀਆਂ ਥਾਵਾਂ ਦੇ ਉੱਤੋਂ ਜਿੱਥੇ ਕਿ ਜਿਵੇਂ ਬਾਜ਼ਾਰਾਂ ਦੇ ਵਿੱਚੋਂ ਆਮ ਤੌਰ ਤੇ ਜਾਂ ਬੱਸ ਸਟੈਂਡ ਦੇ ਲਾਗੇ ਹੋ ਮਤਲਬ ਕਿ ਜਿੱਥੇ ਵੀ ਕਿਤੇ ਲੱਗਦਾ ਸੀਗੇ ਇਹਨਾਂ ਨੂੰ ਸਹੀ ਜਿਹਾ ਲੱਗਦਾ ਸੀ ਮਾਹੌਲ ਉੱਤੋਂ ਚੱਕੀ ਤਰ ਦੇ ਸਰ ਦੋਨੋਂ ਸਕੇ ਕਿ ਕੋਣੇ ਦੋਸਤ ਨਹੀਂ ਇੱਕ ਖੇੜੀ ਪਿੰਡ ਦਾ ਪਿੰਡ ਦਾ ਇੱਕ ਦੌਣ ਕਲਾਂ ਪਿੰਡ ਦਾ ਪਹਿਲਾਂ ਵੀ ਇਹਨਾਂ ਦੇ ਖਿਲਾਫ ਕੇਸ ਰਿਸਟਰ ਨੇ ਇੱਕ ਦੇ ਖਿਲਾਫ ਚੋਰੀ ਦਾ ਕੇਸ ਆ ਔਰ ਦੂਜੇ ਦੇ ਖਿਲਾਫ ਜਿਹੜਾ ਹੈ ਐਨਡੀਪੀਐਸ ਇੱਕਦਮ ਔਰ ਵੀ ਖੁਲਾਸੇ ਹੋਣਗੇ ਸਰ ਔਰ ਵੀ ਨੈਚੁਰਲੀ ਪੁਲਿਸ ਰਿਮਾਂਡ ਦੇ ਵਿੱਚ ਹੈਗੇ ਨੇ ਹੁਣ ਦੇਖਦੇ ਆਂ ਅਸੀਂ ਅੱਗੇ ਫਰਦਰ ਕੀ ਇਨਵੈਸਟੀਗੇਸ਼ਨ 'ਚ ਗੱਲ ਆਉਂਦੀ ਹੈ ਉਹਨੂੰ ਉਸ ਤਰੀਕੇ ਨਾਲ ਡਵਲਪ ਕਰਨ